ਅਮਰੀਕਾ ਦੁਨੀਆ ਦਾ ਸਿਰਕੱਢ ਦੇਸ਼ ਹੈ ਅਤੇ ਬਹੁਤੀ ਵਾਰ ਕੌਮਾਂਤਰੀ ਮਾਮਲਿਆਂ ਉੱਤੇ ਅਮਰੀਕਾ ਸਰਪੰਚ ਦੀ ਭੂਮਿਕਾ ਨਿਭਾਉਂਦਾ ਹੋਇਆ ਵਿਖਾਈ ਦਿੰਦਾ ਹੈ। ਅਮਰੀਕਾ ਵਿੱਚ ਭਾਰਤੀਆਂ ਦੀ ਵੀ ਚੰਗੀ ਵਸੋਂ ਵਸਦੀ ਹੈ ਅਤੇ ਸਿੱਖ ਕੌਮ ਦਾ ਵੀ ਉੱਥੇ ਵੱਡਾ ਯੋਗਦਾਨ ਰਿਹਾ ਹੈ। ਇਸ ਦੇ ਬਾਵਜੂਦ ਪਿਛਲੇ ਕੁਝ ਦਹਾਕਿਆਂ ਤੋਂ, ਖਾਸ ਕਰ 9/11 ਦੇ ਘਟਨਾਕ੍ਰਮ ਤੋਂ ਬਾਅਦ, ਅਮਰੀਕਾ ਵਿੱਚ ਸਿੱਖ ਭਾਈਚਾਰੇ ਨੂੰ ਆਪਣੀ ਦਿੱਖ ਅਤੇ ਧਾਰਮਿਕ ਰਹੁ ਰੀਤਾਂ ਦੇ ਮਾਮਲੇ ਵਿੱਚ ਕਈ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪਿਆ ਹੈ। ਅਜਿਹੇ ਵਿੱਚ ਅਮਰੀਕਾ ਅੰਦਰ ਸਿੱਖ ਕੌਮ ਦੀ ਸਥਿਤੀ ਅਤੇ ਸਿੱਖ ਕੌਮ ਨੂੰ ਦਰਪੇਸ਼ ਚੁਣੌਤੀਆਂ ਨੂੰ ਲੈ ਕੇ ਜਾਗਰੂਕਤਾ ਦੀ ਗੱਲ ਹੁੰਦੀ ਹੈ ਅਤੇ ਹੁਣ ਇਸ ਮਾਮਲੇ ਵਿੱਚ ਇੱਕ ਫਿਲਮ ਨੇ ਵੀ ਨਵੀਂ ਜਾਗਰੂਕਤਾ ਦੀ ਗੱਲ ਤੋਰੀ ਹੈ। ਪਿਛਲੇ ਦਿਨੀਂ ਅਮਰੀਕਾ ਵਿੱਚ ਅਮਰੀਕਨ ਸਿੱਖ ਨਾਂ ਦੀ ਇੱਕ ਸ਼ਾਰਟ ਫਿਲਮ, ਯਾਨੀ ਕਿ ਲਘੂ ਫਿਲਮ ਨੇ ਘੱਟ ਗਿਣਤੀਆਂ ਨਾਲ ਅਮਰੀਕਾ ਵਿੱਚ ਹੁੰਦੇ ਭੇਦਭਾਵ ਅਤੇ ਤਸ਼ੱਦਦ ਬਾਰੇ ਇੱਕ ਨਵੀਂ ਬਹਿਸ ਛੇੜ ਦਿੱਤੀ ਹੈ। ਸੋ ਆਓ ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ ਜਾਣਦੇ ਹਾਂ ਇਸ ਫਿਲਮ ਅਮਰੀਕਨ ਸਿੱਖ ਬਾਰੇ। ਅਮਰੀਕਾ ਅੰਦਰ ਸਿੱਖਾਂ ਅਤੇ ਹੋਰ ਘੱਟ ਗਿਣਤੀਆਂ ਨੂੰ ਆਉਂਦੀਆਂ ਸਮੱਸਿਆਵਾਂ ਉੱਤੇ ਬਣੀ animation short film American Sikh Oscar 2024 ਲਈ ਵੀ ਨਾਮਜ਼ਦ ਹੋਈ ਅਤੇ ਮਗਰੋਂ ਹੁਣ ਵਿਸ਼ਵ ਪੱਧਰ ਉੱਤੇ ਰਿਲੀਜ਼ ਵੀ ਹੋ ਗਈ ਹੈ। ਇਹ ਫਿਲਮ ਅਮਰੀਕਾ ਵਿੱਚ ਰਹਿੰਦੇ ਇੱਕ ਸਿੱਖ ਵਿਅਕਤੀ ਵਿਸ਼ਵਜੀਤ ਸਿੰਘ ਦੀ ਕਹਾਣੀ ਉੱਤੇ ਆਧਾਰਿਤ ਹੈ। ਵਿਸ਼ਵਜੀਤ ਸਿੰਘ ਇਸ ਫਿਲਮ ਦੇ ਸਹਿ ਨਿਰਦੇਸ਼ਕ ਅਤੇ ਨਿਰਮਾਤਾ ਵੀ ਨੇ। ਵਿਸ਼ਵਜੀਤ ਸਿੰਘ ਦੇ ਭਾਰਤੀ ਮੂਲ ਦੇ ਪਰਿਵਾਰ ਨੇ ਸੰਨ 1984 ਦਾ ਦੌਰ ਹੰਢਾਇਆ, ਜਿਸ ਦੌਰਾਨ ਸਿੱਖ ਕੌਮ ਨੂੰ ਨਫ਼ਰਤ ਦਾ ਸਾਹਮਣਾ ਕਰਨਾ ਪਿਆ। ਇਸ ਮਗਰੋਂ ਸਾਲ 2001 ਵਿੱਚ ਅਮਰੀਕਾ ਵਿੱਚ ਹੋਏ 9/11 ਦੇ ਵਰਲਡ ਟਰੇਡ ਸੈਂਟਰ ਹਮਲੇ ਤੋਂ ਬਾਅਦ ਦੇ ਹਾਲਾਤ ਨੂੰ ਵੀ ਫਿਲਮ ਵਿੱਚ ਬਿਆਨ ਕੀਤਾ ਗਿਆ ਹੈ, ਜਿਸ ਤੋਂ ਮਗਰੋਂ ਸਿੱਖੀ ਪਛਾਣ ਨੂੰ ਲੈ ਕੇ ਇੱਕ ਵਾਰ ਫੇਰ ਭੰਬਲ ਭੂਸੇ ਦੇ ਹਾਲਾਤ ਬਣੇ ਅਤੇ ਸਿੱਖਾਂ ਉੱਤੇ ਨਸਲੀ ਹਮਲੇ ਵੀ ਵੱਧ ਗਏ ਸਨ। ਇਸ ਚੁਣੌਤੀ ਭਰਪੂਰ ਸਮੇਂ ਅਤੇ ਹਾਲਾਤ ਵਿੱਚ ਅਮਰੀਕਾ ਅੰਦਰ ਵਸਦੇ ਸਿੱਖਾਂ ਨੂੰ ਕੀ ਕੁਝ ਸਹਿਣਾ ਪਿਆ, ਕਿਹੋ ਜਿਹੇ ਹਾਲਾਤ ਵਿੱਚੋਂ ਲੰਘਣਾ ਪਿਆ, ਉਸ ਨੂੰ ਇਸ ਫਿਲਮ ਵਿੱਚ ਬਾਖੂਬੀ ਬਿਆਨ ਕੀਤਾ ਗਿਆ। ਇਸ ਫਿਲਮ ਨੂੰ ਅਤੇ ਇਸ ਦੀ ਪੇਸ਼ਕਾਰੀ ਨੂੰ ਵੱਡੇ ਪੱਧਰ ਉੱਤੇ ਸ਼ਲਾਘਾ ਮਿਲੀ ਹੈ। ਇਸ ਫਿਲਮ ਨੂੰ ਕਈ ਫਿਲਮ ਫੈਸਟੀਵਲ ਵਿੱਚ ਪੇਸ਼ ਕੀਤਾ ਜਾ ਚੁੱਕਿਆ ਹੈ, ਜਿਨ੍ਹਾਂ ਵਿੱਚੋਂ ਪ੍ਰਮੁੱਖ ਤੌਰ ਤੇ ਦਾ ਟ੍ਰਿਬੈਕਾ ਫੈਸਟੀਵਲ ਵਿੱਚ ਇਸ ਨੂੰ Best Short Animation at Sidewalk ਦਾ ਖਿਤਾਬ ਮਿਲਿਆ। ਇਸ ਤੋਂ ਇਲਾਵਾ ਇਸ ਨੂੰ San Diego International Film Festival ਵਿੱਚ ਵੀ ਸਰਬੋਤਮ ਐਨੀਮੇਸ਼ਨ ਫਿਲਮ ਵਜੋਂ ਸਨਮਾਨ ਮਿਲਿਆ। ਇਸ ਤੋਂ ਇਲਾਵਾ ਇਸ ਫਿਲਮ ਨੂੰ Good Morning America, Forbes, Variety ਵਰਗੇ ਵੱਡੇ ਮੰਚਾਂ ਉੱਤੇ ਵੀ ਥਾਂ ਮਿਲੀ। ਪ੍ਰਮੁੱਖ ਸ਼ਖਸੀਅਤਾਂ ਦੀ ਗੱਲ ਹੋਵੇ ਤਾਂ ਪ੍ਰਸਿੱਧ ਸੰਗੀਤਕਾਰ ਏ.ਆਰ. ਰਹਿਮਾਨ, ਦੀਪਕ ਚੋਪੜਾ ਅਤੇ ਕਈ ਹੋਰਨਾਂ ਨਾਮਵਰ ਸ਼ਖਸੀਅਤਾਂ ਵੱਲੋਂ ਵੀ ਇਸ ਫਿਲਮ ਦੀ ਸ਼ਲਾਘਾ ਕੀਤੀ ਜਾ ਚੁੱਕੀ ਹੈ।
ਕਈ ਅੰਤਰਰਾਸ਼ਟਰੀ ਮੁਕਾਮਾਂ ਉੱਤੇ ਇਸ ਫਿਲਮ ਨੂੰ ਮਿਲੀ ਸਫਲਤਾ ਤੋਂ ਬਾਅਦ ਇਸ ਨੂੰ ਬੀਤੀ 9 ਸਤੰਬਰ ਨੂੰ YouTube ਉੱਤੇ ਦੁਨੀਆ ਭਰ ਦੇ ਦਰਸ਼ਕਾਂ ਲਈ ਰਿਲੀਜ਼ ਕੀਤਾ ਗਿਆ ਅਤੇ ਇਸ ਦਿਨ ਦੀ ਚੋਣ ਕਰਨਾ ਵੀ ਆਪਣੇ ਆਪ ਵਿੱਚ ਖਾਸ ਅਹਿਮੀਅਤ ਰੱਖਦਾ ਹੈ, ਕਿਉਂਕਿ 9/11 ਯਾਨੀ ਕਿ 9 ਸਤੰਬਰ ਦੇ ਦਹਿਸ਼ਤੀ ਹਮਲੇ ਦੀ 23ਵੀਂ ਵਰ੍ਹੇਗੰਢ ਮੌਕੇ ਇਸ ਫਿਲਮ ਨੂੰ ਜਾਰੀ ਕੀਤਾ ਗਿਆ। ਉਹੀ ਘਟਨਾਕ੍ਰਮ ਜਿਸ ਤੋਂ ਬਾਅਦ ਅਮਰੀਕਾ ਅੰਦਰ ਵਸਦੇ ਸਿੱਖ ਭਾਈਚਾਰੇ ਦੇ ਹਾਲਾਤ ਇੱਕਦਮ ਬਦਲ ਗਏ ਸਨ। ਕੁੱਲ ਮਿਲਾ ਕੇ ਇਹ ਫਿਲਮ ਅਮਰੀਕਾ ਅੰਦਰ ਜਿੱਥੇ ਸਿੱਖ ਕੌਮ ਅਤੇ ਘੱਟ ਗਿਣਤੀਆਂ ਦੀਆਂ ਮੁਸ਼ਕਲਾਂ ਨੂੰ ਪੇਸ਼ ਕਰਦੀ ਹੈ, ਉੱਥੇ ਹੀ ਨਾਲ ਦੀ ਨਾਲ ਇਸ ਆਧੁਨਿਕ ਸਮੇਂ ਵਿੱਚ ਰਲ ਮਿਲ ਕੇ ਰਹਿਣ ਅਤੇ ਚੁਣੌਤੀਆਂ ਦਾ ਮਿਲ ਕੇ ਸਾਹਮਣਾ ਕਰਨ ਦੀ ਪ੍ਰੇਰਨਾ ਵੀ ਦਿੰਦੀ ਹੈ ਤੇ ਸ਼ਾਇਦ ਇਸੇ ਕਰਕੇ ਇਸ ਫਿਲਮ ਨੂੰ ਸਮੂਹ ਵਰਗਾਂ ਵੱਲੋਂ ਸ਼ਲਾਘਾ ਮਿਲੀ ਹੈ।